ਕੰਨਾ ਜਦੋਂ ਮੈਂ ਜਨਮ ਮੈਂ ਜਿੱਦਰ ਦੇਖਦਾ ਸਾਰੇ ਹਕਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ ਫੇ ਵੋਟਾ ਕਿਉਂ ਨਹੀਂ ਪਾਈ ਇਹ ਲੋਕਾਂ ਨੇ ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਬਾਦਲ ਸਾਬ ਨੇ ਬੜਾਈਆਂ ਜੁੱਧਰ ਮਰਜੀ ਚੱਲ ਜੋ ਬਾਦਲ ਸਾਬ ਓ ਯਾਰ ਬੜੀ ਮੁਸ਼ਕਲ ਨਾਲ ਥੋੜੀ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕਈ ਵਾਰੀ ਐਂ ਹੀ ਕਹਿ ਜਾਂਦਾ ਉਹ ਪੰਜਾਬ ਚ ਨਸ਼ਾ ਕਾਲੀ ਦਾ ਲੈ ਕੇ ਆਏ ਓਏ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜੀ ਐਨੇ ਜਿਹਾ ਜੁਕਾਰਾ ਛੱਡ ਦਿੰਦੇ ਨੇ ਬੋਲ ਸੋਨਿਹਾਲ ਚਲੋ ਜੀ ਆ ਤਾਂ ਉਹਦੀ ਹਾਲਤ ਹੋਈ ਪਈ ਹੈ 75 ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸੁੱਸ ਕਰਕੇ ਤੁਸੀਂ ਬਹੁਤ ਕੁੱਤਾ ਪਈਆਂ ਹੋਣੀਆਂ ਮੈਂ ਕਹਿੰਦਾ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈਗਾ ਇੱਥੇ ਕੋਈ ਜਿਸ ਤੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਵਿਰੋਧੀਆਂ ਨੂੰ ਲਲਕਾਰਿਆ ਤੇ ਉੱਥੇ ਵਿਕਰਮ ਅਜੀਠਿਆ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਦੇ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਜਿਹੜਾ ਕਿ ਜਿਹੜਾ ਕਿ ਉਸ ਨੂੰ ਕਸ਼ਾਗੇ ਨਹੀਂ ਸਖਤ ਤੋਂ ਸਖਤ ਚੇਤਾਵਨੀ ਦਿੱਤੀ ਗਈ ਹੈ ਤੇ ਬਿਨਾ ਨਾਲ ਹੀ ਵਿਕਰਮ ਮਜੀਠੀਆ ਦੇ ਉੱਤੇ ਇੱਕ ਵਾਰ ਫਿਰ ਤੋਂ ਵਿਕਰਮ ਮਜੀਠੀਆ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਕਿ ਨਿਸ਼ਾਨੇ ਸਾਧਦੇ ਨੇ ਅਕਾਲੀ ਦਲ ਦੇ ਉੱਤੇ ਲਗਾਤਾਰ ਪਲਟਵਾਰ ਹੋ ਰਿਹਾ ਹੈ ਤੇ ਉਥੇ ਹੀ ਦੂਜੇ ਪਾਸੇ ਦੱਸਦੀ ਹੈ ਕਿ ਕਾਂਗਰਸ ਪਾਰਟੀ ਨੂੰ ਲੈ ਕੇ ਵੀ ਜਿਹੜੇ ਕਿ ਨਿਸ਼ਾਨੇ ਸਾਧਦੇ ਹੋਏ ਮੁੱਖ ਮੰਤਰੀ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਣੇ ਆ ਮਾਮਾ ਕੀ ਕਹਿੰਦੀ ਹੈ ਨੇ ਮਹਿਰੋਜ ਮਾਮਾ ਨੂੰ ਹੀ ਮਿਲਦਾ ਇਹ ਕਹਿੰਦੀ ਆ ਪੁੱਤ ਸਾਡੀ ਤਾਂ ਜਿਵੇਂ ਔਖੀ ਸੌਖੀ ਹੋਣ ਲੰਗੀ ਜਿੰਨੀ ਕੁ ਰਹੇਗੀ ਲੰਘ ਜੂ ਜਵਾਕਾਂ ਦਾ ਕਰਦੇ ਕੁਝ ਸਾਡੇ ਜਵਾਕਾਂ ਨੂੰ ਕਿਤੇ ਕੰਮ ਤੇ ਲਾ ਦੇ ਸਾਡੇ ਜਵਾਕ ਪੜ੍ਹ ਲਿਖ ਕੇ ਫੇਰ ਘਰੇ ਮੁੜ ਆਏ ਮੈਂ ਕਹਿੰਨਾ ਬੇਬੇ ਬਸ ਲੱਗਿਆ ਹੋਇਆ ਕੋਈ ਗੱਲ ਨਹੀਂ ਡਿਗਰੀਆਂ ਦਿਖਾਓ ਮੈਨੂੰ ਉਹਨਾਂ ਕੋ ਪੇਪਰ ਦਿਓ ਤੇ ਲਾਉਨਿਆਂ ਤੁਹਾਡੇ ਕੋਲੇ ਤੁਹਾਡੇ ਹੱਕ 'ਚ ਹੀ ਫੈਸਲੇ ਲਾਵਾਂਗੇ ਤੇ ਇਨਾ ਮਾਵਾਂ ਨੂੰ ਫਿਕਰ ਇਹ ਆ ਵੀ ਚਲ ਸਾਡੀ ਤਾਂ ਲੰਘੀ ਅੱਧ ਪਚਾਦ ਰਹਿ ਗਈ ਘਟੁਕਟ ਅਸੀਂ ਅੱਖਾਂ ਦੇ ਸਾਹਮਣੇ ਸਾਡੇ ਘਰ ਨੂੰ ਸਾਡੀ ਕਬੀਲਦਾਰੀ ਨੂੰ ਲੀਤ ਚੜਦਾ ਤਾਂ ਦੇਖ ਜੀਏ ਆ ਦੁੱਖ ਹੈ ਆ ਦੁੱਖ ਹੈ ਬਸ ਇਨੂੰ ਇਨੂੰ ਇਨ ਇਨੂੰ ਪਤਾ ਤੁਹਾਨੂੰ ਇਨੂੰ ਕੀ ਹੁੰਦਾ ਇਨੂੰ ਜਦੋਂ ਪਟੋਕਰ ਚੱਕਦੇ ਆ ਨਾ ਜਿਹੜਾ ਥੱਲੇ ਕੱਪੜਾ ਹੁੰਦਾ ਗੋਲ ਜਾਂ ਉਹਨੂੰ ਇਨੂੰ ਕਹਿੰਦੇ ਆ ਇਨੂੰ ਧਰ ਧਰ ਕੇ ਨਾ ਇਥੋਂ ਬਾਲ ਉੱਡ ਗਏ ਤੜਕੇ ਗੋਹੇ ਵਾਲਾ ਟੋਕਰਾ ਦੁਪਹਿਰੇ ਚਰੀ ਚਰੀ ਦੀ ਪੰਡ ਆਥਣੇ ਲੱਕਣਾ ਇੰਨੂੰ ਹੀ ਰਹਿੰਦਾ ਸਿਰ ਤੇ ਮਤਲਬ ਇਥੋਂ ਬਾਲ ਉੱਡ ਗਏ ਮੈਨੂੰ ਦਿਖਾਏ ਇੱਕ ਮਾਂ ਨੇ ਕਹਿੰਦੀ ਪੁੱਤ ਦੇਖੀ ਆ ਇੰਨੂੰ ਨੇ ਦਾਗ ਪਾਏ ਹੋਏ ਨੇ ਇੰਨੂਆ ਕਰਕੇ ਸਾਰੀ ਉਮਰ ਇੰਨੂੰ ਹੀ ਨਹੀਂ ਲਿਹਾ ਜੀ ਕਦੋਂ ਤਰੱਕੀ ਕਰਾਂਗੇ ਯਾਰ ਕਦੋਂ ਕਰਾਂਗੇ ਆ ਹੁਣੇ 15 ਅਗਸਤ ਲੰਘ ਕੇ ਹਟੀ ਐ 79ਵਾਂ ਕਹਿੰਦੇ ਆਇਆ ਸੀਗਾ ਆਪਣਾ ਆਜ਼ਾਦੀ ਦਾ ਦਿਨ ਆਜ਼ਾਦੀ ਆ ਗਈ ਕਿੱਥੇ ਆ ਗਈ ਆਜ਼ਾਦੀ ਯਾਰ ਆਜ਼ਾਦੀ ਕਿੱਥੇ ਆ ਗਈ 23 23 ਸਾਲ ਦੀ ਉਮਰ ਚ ਭਗਤ ਸਿੰਘ ਹੋਰੀ ਸ਼ਹੀਦ ਹੋ ਗਏ ਆਜ਼ਾਦੀ ਕਿੱਥੇ ਐ ਆਜ਼ਾਦੀ ਉਦੈ ਮੰਨਾਂਗੇ ਜਿੱਦੈ ਕਚੈਰੀਆਂ 'ਚ ਬਿਨਾ ਪੈਸਿਆਂ ਤੋਂ ਲੋਕਾਂ ਦੇ ਕੰਮ ਹੋਣ ਲੱਗ ਗਏ ਆਜ਼ਾਦੀ ਉਹਦੇ ਮੰਨਾਂਗੇ ਜਿੱਦੈ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੱਡੇ ਅਫਸਰ ਬਣਨ ਲੱਗ ਗਏ ਆਜ਼ਾਦੀ ਉਹਦੇ ਮੰਨਾਂਗੇ ਜਿੱਦੈ ਥਾਣਿਆਂ ਦੇ ਵਿੱਚ ਗਰੀਬ ਦੀ ਰਿਪੋਰਟ ਬਿਨਾ ਕਿਸੇ ਸਿਫਾਰਿਸ਼ ਤੋਂ ਲਿਖੀ ਜਾਣ ਲੱਗੀ ਆਜ਼ਾਦੀ ਉਹਦੇ ਮੰਨਾਂਗੇ ਕਦੀ ਆਦੀ ਆਯਾਤੀ ਹੁਣ ਦੇਖੋ ਲੈ ਅੱਜ ਐਨਾਨਸ ਕਰ ਦਿੰਨੇ ਆ ਵੀ ਇੰਗਲੈਂਡ ਨੇ ਵੀਜੇ ਖੋਲਤੇ ਸਣੇ ਬੁੜੀਆਂ ਨੇ ਪਾਸਪੋਰਟ ਫੜਾ ਦੋਂਗੇ ਵੀ ਕੱਢੋ ਯਾਰ ਇੱਥੋਂ ਕੱਢੋ ਯਾਰ ਕਿਰਾ ਕੱਢੋ ਯਾਰ ਇੱਥੋਂ ਲਵਾਓ ਸਾਡਾ ਵੀਜਾ ਤੇ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਮਰੀ ਗਏ ਆ ਪਹਿਲਾਂ ਫਿਰ ਜੇ ਇੰਨੇ ਚੰਗੇ ਸੀ ਉਹ ਹੁਣ 40 40 ਲੱਖ ਦੇ ਕੇ ਜਾਣੇ ਆ ਤੇ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਭਗਤ ਸਿੰਘ ਹੋਰੀ ਵੀ 90 90 ਸਾਲ ਦੀ ਜ਼ਿੰਦਗੀ ਜਾਂ ਲੈਂਦੀ ਉਹ ਕਿਉਂ ਹੀਰੇ ਸੀ ਸ਼ਹੀਦ ਕਰਾ ਲਈ ਫਿਰ ਆਪਦੇ ਦੁਨੀਆ ਚੰਤੇ ਚੜ ਗਈ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਰਾਟ ਕੱਟਣ ਨੂੰ ਫਿਰਦੇ ਆ ਸਾਥੋਂ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਸ਼ਮਸ਼ਾਨ ਕਾਢ ਦਿਆਂ ਗੰਦਾ ਉੱਚੇ ਚੱਕਣੀਆਂ ਨਹੀਂ ਜੀ ਤੋਬਾ ਠੀਕ ਕਰ ਦੋ ਇੱਥੇ ਖੜਿਆ ਹਜੇ ਤੱਕ ਉਹ ਕੋਈ ਸਕੂਲ ਬਣਾ ਆ ਹੁਣ ਉਹ ਕੀ ਇਹਦਾ ਨਾਮ ਆਕਾਲੀ ਉਹ ਹੁਣ ਤਾਂ ਆਕਾਲੀ ਦਲ ਵੀ ਦੋ ਬਣ ਗਏ ਨਾ ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੁਖਬੀਰ ਬਾਦਲ ਕਹਿੰਦਾ ਜਦੋਂ ਮੈਂ ਜਨਮ ਮੈਂ ਜਿੱਦਰ ਦੇਖਦਾ ਸਾਰੇ ਕੰਬ ਬਾਦਲ ਸਾਹਮਣੇ ਕਰਾਏ ਹੋਏ ਨੇ ਫੇ ਵੋਟਾ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ ਇਹ ਨਹੀਂ ਦੇਖਦਾ ਵੀ ਸਾਰੀ ਲੋਟੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ ਜਦ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਬਾਬਲ ਸਾਹਿਬ ਨੇ ਕਰਾਇਆ ਵੇ ਉਥੇ ਬੇਅਦਬੀ ਹੋਈ ਐ ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਣਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਬੋਦਲ ਸਾਹ ਨੇ ਬੜਾਈਆਂ ਜੁੱਧਰ ਮਰਜੀ ਚੱਲ ਜੋ ਬੋਦਲ ਸਾਹ ਓ ਯਾਰ ਬਰਾਦਰ ਬੜੀ ਮੁਸ਼ਕਲ ਨਾਲ ਥੋੜੇ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕਈ ਵਰੀ ਆਹੀ ਕਹਿੰਦਾ ਹੋ ਪੰਜਾਬ ਚ ਨਸ਼ਾ ਕਾਲੀ ਦਾ ਲੈ ਕੇ ਆਏ ਓਏ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜੀ ਐਨੇ ਜਿੰਸ ਜੁਕਾਰਾ ਛੱਡ ਦਿੰਦੇ ਨੇ ਬੋਲ ਸੋਨਿਹਾਲ ਚਲੋ ਜੀ ਆ ਤਾਂ ਉਹਦੀ ਹਾਲਤ ਹੋਈ ਪਈ ਹੈ ਪਮਤਰੇ ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸੁਸ ਕਰਕੇ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਮੈਂ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈ ਵਿੱਚ ਕੋਈ ਪਾਟੀਂ ਦੋਸੀ ਜਾਇ ਇਹਨੂੰ ਜਾਂ ਉਹਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਹੁਣ ਤੁਹਾਨੂੰ ਲੱਗਦਾ ਫਰਕ ਨਹੀਂ ਹਾਂ ਅੱਗੇ ਨਾ ਫਰਕ ਹੈ ਬਈ ਹੁਣ ਜੇ ਦੋੜਾ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈਚਾਰੇ ਚ ਆਪਾਂ ਪਤਾ ਲੈਣ ਜਾਂਦੇ ਆ ਕਿਵੇਂ ਆ ਬਈ ਮੁੰਡਾ ਠੀਕ ਹੈ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਨੇ ਚੱਲ ਪਈ ਦਿੱਲੀ ਦੀ ਲੋੜ ਨਾ ਪਵੇ ਇੱਥੇ ਠੀਕ ਹੋ ਜੇ ਪਰਮਾਤਮਾ ਕਰੇ ਚਲੋ ਵਧੀਆ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ ਆ ਬੇਲਾ ਪਿੰਡ ਨਾਲ ਹੀ ਉੱਥੇ ਦਾ ਇੱਕ ਸਿਆਣਾ ਹੈ ਉਹ ਝਾੜਾ ਕਰਦਾ ਉਹ ਥੋੜਾ ਸਾਡੇ ਥੋੜਾ ਕਹਿ ਦਿੰਦੇ ਉਹਨੂੰ ਤੁਹਾਡੇ ਕੀ ਕਹਿੰਦੇ ਹੋ ਜਿਹੜਾ ਝਾੜਾ ਵੀ ਝਾੜਾ ਕਰਦਾ ਭਾਈ ਉਹ ਤੂੰ ਝਾੜਾ ਕਰਾ ਕੇ ਦੇਖ ਲੋ ਉਦੇ ਚਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਤੇ ਬਲਦੇਵ ਦਾ ਪੋਤਾ ਗਨਨਾਮ ਦਾ ਪਾਣਜਾ ਹਨਾ ਵਿਉਧ ਚਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਗਰੀ ਬੇਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਬਈ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿਮ ਹੀ ਨਾ ਰਹਿ ਜੇ ਓਏ ਵੀ ਕਰਾ ਲੈਣੇ ਆ ਵੀ ਉੱਥੇ ਚਲੇ ਜਾਂਦੇ ਨੇ ਚਾੜਾ ਕਰਾ ਲੈਣੇ ਨੇ ਆਹੀ ਗੱਲ ਮੈਂ ਕਹਨਾ ਪੰਜਾਬ ਨਾਲ ਵੀ ਇਹੀ ਹੋਈ ਹੈ ਦੋ ਡਾਕਟਰ ਲਾਈਜ ਕਰਦੇ ਰਹੇ ਹੁਣ ਤੱਕ ਪੰਜ ਸਾਲ ਕਾਲੀ ਡਾਕਟਰ ਪੰਜ ਸਾਲ ਕਾਂਗਰਸੀ ਡਾਕਟਰ ਫੇਰ ਫੇਰ ਕਾਲੀ ਡਾਕਟਰ ਫੇਰ ਫੇਰ ਕਾਂਗਰਸੀ ਡਾਕਟਰ ਮੈਂ ਹੁਣ ਤੁਹਾਨੂੰ ਇਹੀ